オー ਬਾਕੀ ਮੀਡੀਆ ਨੇ ਆ ਗਏ ਕੁਪਾਸਾਂ ਮੀਡੀਆ ਨੇ ਰੋਕ ਦਿੱਤੀ ਆਓ ਜੀ ਆਓ ਜੀ ਬਸ ਚੱਲੋ ਫਿਰ ਦੇਖਿਏ ਬੀਜੇਪੀ ਦੀ ਪਛਾਣ ਇੱਕ ਡਿਸਿਪਲਿਨਡ ਪਾਰਟੀ ਦੇ ਤੌਰ ਤੇ ਹੈ ਤੇ ਇਹਦਾ ਜਿੰਦਾ ਜਾਗਦਾ ਰੂਪ ਜਿਹੜਾ ਸਾंपਲਾ ਸਾਹਿਬ ਦੀ ਭਾਵਨਾ ਜੇ ਸਪਸ਼ਟ ਹੁੰਦਾ ਹੈ ਅੱਜ ਕਿਸੇ ਤੋਂ ਓਲੇ ਨਹੀਂ ਵੀ ਟਿਕਟ ਦੀ ਦਾਅਵੇਦਾਰੀ ਇਹਨਾਂ ਦੀ ਕਿੰਨੀ ਮਜ਼ਬੂਤ ਤੇ ਸਖਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ ਪਰ ਉਹਦੇ باوجود ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ ਪਾਰਟੀ ਦੇ ਡਿਸਪਲਿਨ ਨੂੰ ਮੁਦੇ ਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ ਮੈਂ ਇਹਨਾਂ ਦਾ ਬਹੁਤ-ਬਹੁਤ ਆਭਾਰੀ ਹਾਂ ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ ਅੱਜ ਮਸਲਾ ਦੇਸ਼ ਦਾ ਹੈ ਮਸਲਾ ਆਈਡੀਓਲੋਜੀ ਦਾ ਹੈ ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ ਮੈਂ ਇਹਨਾਂ ਦਾ ਆਭਾਰੀ ਹਾਂ ਧੰਨਵਾਦ ਕਰਦਾ ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ ਇਹਨਾਂ ਦੇ ਜੋ ਵੀ ਖਦਸੇ ਹੈ ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ ਹੈ ਮੈਂ ਜਿਹੜਾ ਇੱਥੇ ਆਇਆ ਹਾਂ ਪਾਰਟੀ ਹਾਈ ਕਮਾਂਡ ਦੀ ਸਹਿਮਤੀ ਉਹਨਾਂ ਦੀ رائے ਨਾਲ ਉਹਨਾਂ ਦੀ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤੋਂ ਹੀ ਆਵਾਜ਼ ਪਹੁੰਚੀ ਹੈ ਜਿਹੜੀ ਇਹਨਾਂ ਦੀ ਗੱਲ ਹੋਈ ਉਹਨੂੰ ਲੈ ਕੇ ਇੱਥੇ ਆਇਆ ਤੇ ਮੈਂ ਸਮਝਦਾ ਸੀ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ 400 ਤੋਂ ਪਲੱਸ ਸੀਟਸ ਆਣੀਆਂ ਉਹਦੇ ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ ਇਸ ਪ੍ਰੋਸੈਸ ਨਾਲ ਮੈਂ ਚਾਹੁੰਦਾ ਹਾਂ ਦੇਖਿਏ ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ ਜ਼ਿੰਮੇਵਾਰੀ ਤਾਂ ਅਜੇ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਬ ਆ ਤਾਂ ਪਹਿਲਾ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ ਤੇ ਆ ਮਸਲਾ ਸਿਰਫ ਇੱਥੇ 2024 ਤੇ ਨਹੀਂ ਨਿਬੜਨਾ ਸਾਬ 2027 ਸਾਹਮਣੇ ਖੜੀ ਹੈ ਸਾਬ ਨਹੀਂ ਸਾਬ ਨੇ ਕੋਈ ਹੋਰ ਚੋਣਾਂ ਲੜਾਣੇ ਦੀ ਕੋਈ ਬਾਤ ਹੋਈ ਹੈ ਜਾਂ ਦੇਖਿਏ ਚੋਣ ਲੜਾਣਾ ਕਹਾਂ ਸੇ ਕਿਸ ਕੋ ਕਿਆ ਮਿਲੇਗਾ ਇਹ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ पर ये मैं आपको सामने दे सकता हूँ भी जो भी फैसला लिया जाएगा पंजाब के देश के हित उस में उसमें सब पार्टी के निगाह में सबसे प्राइम जो पोजीशन है वो सांपला साहब की हमेशा बनी रहेगी